ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪਿੰਡ ਠੁੱਲੀਵਾਲ ਵੱਲੋਂ ਪਿੰਡ ਦੇ ਵਿੱਚ ਰਾਸ਼ਨ ਇਕੱਠਾ ਕੀਤਾ ਜਾ ਰਿਹਾ। ਸਤਾਈ ਤਰੀਕ ਨੂੰ ਜੋ ਪੱਕਾ ਮੋਰਚਾ ਲੱਗਣਾਗਾ, ਜ਼ਿਲ੍ਹੇ ਹੈੱਡਕੁਆਟਰ ਦੇ ਸਤਾਈ ਤਰੀਕ ਤੋਂ ਲੈ ਕੇ ਪੰਜ ਦਿਨ ਦੇ ਪੱਕੇ ਮੋਰਚੇ ਲੱਗ ਰਹੇ ਨੇ। ਉਹਨਾਂ ਵਾਸਤੇ ਘਰ ਘਰ ਜਾ ਕੇ ਰਾਸ਼ਨ ਇਕੱਠਾ ਜਾ ਰਿਹਾ। ਸਾਰੀ ਟੀਮ ਸਾਡੀ ਪਿੰਡ ਠੁੱਲੀਵਾਲ ਦੀ ਸਾਰੀ ਆਗੂ ਟੀਮ ਸਾਡੀ ਵੀਰਾਂ ਦੀ ਤੇ ਭੈਣਾਂ ਦੀ ਬਿਲਕੁਲ ਰੈਡੀ ਆ ਤੇ ਇਸ ਟਾਈਮ ਹੁਣ ਪਿੰਡ ਦੇ ਵਿੱਚੋਂ ਰਾਸ਼ਨ ਇਕੱਠਾ ਕਰਨ ਲੱਗ ਰਹੇ ਨੇ। ਦੋ ਕੁ ਨਾਅਰੇ ਲਾ ਦਿਓ ਬਾਈ।
ਲੋਕ ਏਕਤਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ, ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਭਾਰਤੀ ਹਾਕਮੋ, ਡਬਲ ਟੀਓ ਚੋਂ ਬਾਹਰ ਆਓ। ਭਾਰਤੀ ਹਾਕਮੋ, ਡਬਲ ਟੀਓ ਚੋਂ ਬਾਹਰ ਆਓ।